ਵਾਹਿਗੁਰੂ ਜੀ, ਆਹ ਜੀ ਉਹ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਸਣ ਲਾਇਆ ਸੀ ਤੇ ਜਿੱਥੇ ਉਹਨਾਂ ਨੇ ਵੀ ਮੁਗਲਾਂ ਦੀ ਜੜ੍ਹ ਪੱਟੀ ਸੀਗੀ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ, ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਸਨ। ਇੱਥੇ ਫਿਰ ਉਹਨਾਂ ਨੂੰ ਖਬਰ ਮਿਲੀ ਸੀਗੀ ਤੇ ਇੱਥੋਂ ਫਿਰ ਉਹਨਾਂ ਨੇ ਆਹ ਜਿਹੜਾ ਕਾਹੀ ਦਾ ਬੂਟਾ, ਇਹਦੀ ਜੜ੍ਹ ਪੱਟ ਕੇ ਉਹਨਾਂ ਨੇ ਕਿਹਾ ਸੀ ਵੀ ਹੁਣ ਮੁਗਲਾਂ ਦੀ ਜਿਹੜੀ ਜੜ੍ਹ ਪੱਟੀ ਗਈ ਹੈਗੀ। ਉਹ ਪਿੱਛੇ ਇਤਿਹਾਸ ਆ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈਗਾ। ਦੁਬਾਰੇ ਫੇਰ ਉਹਨਾਂ ਦਾ ਦਰਸ਼ਨ ਕਰਾਉਣਾ ਤੁਹਾਨੂੰ। ਆਹ ਉਹ ਜਗ੍ਹਾ ਸੀਗੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਹੋਏ ਸਨ। ਆਹ ਉਹ ਸਾਹਮਣੇ ਤਸਵੀਰ ਵੀ ਆ ਰਹੀ ਹੈ ਨਜ਼ਰ। ਇਹ ਹੈ ਜੀ।